ਇੱਕ ਇੱਕ ਲਕੀਰ ਤਜਰਬਾ ਏ ਜ਼ਿੰਦਗੀ ਦਾ, ਝੁਰੜੀਆਂ ਐਵੇਂ ਤੇ ਨਹੀਂ ਆਉਂਦੀਆਂ ਚਿਹਰਿਆਂ ਤੇ। ਕਹਿੰਦੇ ਨੇ ਜਿਹੜੇ ਲੋਕ ਹਮੇਸ਼ਾ ਕੁਝ ਨਾ ਕੁਝ ਸਿੱਖਣ ਦੇ ਵਾਸਤੇ ਹਮੇਸ਼ਾ ਤਿਆਰ ਰਹਿੰਦੇ ਨੇ ਤੇ ਉਹਨਾਂ ਦੇ ਕੋਲੋਂ ਸਿੱਖ ਕੇ ਨੌਜਵਾਨ ਪੀੜ੍ਹੀ ਅੱਗੇ ਵੱਧਦੀ ਹੈ, ਉਹੀ ਬਣਦੇ ਨੇ ਸਾਡੇ ਇਸ ਪ੍ਰੋਗਰਾਮ ਉਮਰਾਂ ਦੇ ਪੈਂਡੇ ਦੇ ਹੱਕਦਾਰ। ਤੇ ਜਿਹੜੀ ਸ਼ਖਸੀਅਤ ਨੂੰ ਅੱਜ ਅਸੀਂ ਮਿਲਣ ਆਏ ਹਾਂ ਜਾਂ ਜਿਨ੍ਹਾਂ ਦੇ ਕੋਲ ਅੱਜ ਅਸੀਂ ਪਹੁੰਚੇ ਹਾਂ, ਉਹ ਨੇ doctor Ramchand ji, retire assistant director general I C A R, ਨਵੀਂ ਦਿੱਲੀ। ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ ਪ੍ਰੋਗਰਾਮ ਦੇ ਵਿੱਚ।
धन्यवाद नीतू जी। अ, मैं अपने तहे दिल से अ, केवल कृष्ण जी और सारा स्टाफ जो यहाँ आया है ਮੇਰੇ ਪਿੰਡ ਬਾਜੜੇ, ਮੈਂ ਉਹਨਾਂ ਨੂੰ welcome ਕਰਦਾ, ਧੰਨਵਾਦ करता हूँ ਕਿ ਮੇਰੇ ਘਰ ਆ ਕੇ ਇਹਨੇ ਅ, ਮੇਰਾ ਬਹੁਤ ਮਾਣ ਵਧਾਇਆ ਹੈ।
ਜੀ ਸਰ, ਕਹਿੰਦੇ ਨੇ ਜ਼ਿੰਦਗੀ ਦਾ ਪਹਿਲਾ ਪੜਾਅ ਹੁੰਦਾ ਹੈ ਬਚਪਨ, ਤੇ ਜਿਹੜੇ ਉਸ ਪੜਾਅ ਨੂੰ ਬੜੇ ਵਧੀਆ ਢੰਗ ਨਾਲ ਕੱਢ ਲੈਂਦੇ ਨੇ ਉਹ ਕਾਮਯਾਬ ਹੁੰਦੇ ਨੇ। ਜਿਵੇਂ ਤੁਸੀਂ ਕਾਮਯਾਬ ਹੋਏ ਹੋ ਆਪਣੀ ਜ਼ਿੰਦਗੀ ਦੇ ਵਿੱਚ, ਉਹ ਜਿਹੜਾ ਪਹਿਲਾ ਪੜਾਅ ਸੀ, ਪੜ੍ਹਾਈ ਦਾ ਪੜਾਅ ਤੇ ਬਚਪਨ ਦਾ ਪੜਾਅ, ਉਹ ਕਿੱਥੇ ਬੀਤਿਆ ਤੇ ਕਿਵੇਂ ਬੀਤਿਆ?
ਅ, ਮੇਰਾ ਐਕਚੁਅਲੀ ਬਚਪਨ ਦਾ ਜਿਹੜਾ ਪਹਿਲਾ ਪੜਾਅ ਸੀਗਾ, ਉਹ ਪਿੰਡ ਬਾਜੜੇ ਹੀ ਬੀਤਿਆ ਏ ਔਰ ਮੈਂ ਪੰਜਵੀਂ ਕਲਾਸ ਤੱਕ ਸੰਮੀਪੁਰ ਪ੍ਰਾਇਮਰੀ ਸਕੂਲ, ਗੌਰਮੈਂਟ ਦਾ ਪ੍ਰਾਇਮਰੀ ਸਕੂਲ ਸੀ, ਉੱਥੋਂ ਪੜ੍ਹਿਆ ਮੈਂ।
ਜੀ,
ਬਹੁਤ ਅੱਛੀ ਪੜ੍ਹਾਈ ਸੀਗੀ, ਬਹੁਤ ਅੱਛਾ ਕੀਤਾ। ਪੈਦਲ ਹੀ ਜਾਂਦੇ ਸੀ, ਪੈਦਲ ਹੀ ਆਉਂਦੇ ਸੀਗੇ, ਦੋ ਕਿਲੋਮੀਟਰ। ਉਹ ਤੋਂ ਬਾਅਦ ਪੰਜਵੀਂ ਤੋਂ ਦਸਵੀਂ ਮੈਂ ਨੈਸ਼ਨਲ ਹਾਈ ਸਕੂਲ ਲਾਂਬੜਾ, ਉੱਥੋਂ ਦਸਵੀਂ ਕੀਤੀ ਹੈ ਔਰ ਉੱਥੇ ਵੀ ਟੀਚਰ ਬਹੁਤ ਅੱਛੇ ਸੀਗੇ ਔਰ ਮੇਰੇ ਮਤਲਬ ਦਸਵੀਂ 'ਚ ਬਹੁਤ ਅੱਛੇ ਨੰਬਰ ਆਏ ਆ, ਤਾਂ ਕਿ ਮੈਨੂੰ ਅੱਗੇ ਐਡਮਿਸ਼ਨ ਹੋਣ ਲਈ ਮਤਲਬ ਉਹ ਸਕੂਲ ਦਾ ਮੈਂ ਹਮੇਸ਼ਾ ਸਕੂਲ ਦੇ ਟੀਚਰਾਂ ਨੂੰ ਯਾਦ ਕਰਦਾ।
ਜੀ ਜੀ ਸਰ, ਕਾਲਜ ਦੀ ਜਿਹੜੀ ਸਿੱਖਿਆ ਸੀ, ਜਿਹੜੀ ਇੱਕ ਯੰਗ ਸਮਾਂ ਹੁੰਦਾ, ਉਹ ਕਿੱਥੇ ਬਤੀਤ ਕੀਤਾ, ਕਿਹੜੇ ਕਾਲਜ ਤੋਂ ਪੜ੍ਹੇ ਤੁਸੀਂ?
ਮੈਂ ਅਸਲ ਵਿੱਚ ਦਸਵੀਂ ਤੋਂ ਬਾਅਦ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾਖਲਾ ਲਿਆ, ਕਿਉਂਕਿ ਮੇਰੇ ਦਸਵੀਂ 'ਚ ਨੰਬਰ ਬਹੁਤ ਸੀ।
ਜੀ
ਫਿਰ ਮੇਰੀ ਉੱਥੇ ਦਾਖਲਾ ਹੋ ਗਿਆ ਅਤੇ ਮੈਂ ਉੱਥੇ ਪ੍ਰੀ ਐਗਰੀਕਲਚਰ ਇੱਕ ਸਾਲ ਦੀ ਕੀਤੀ ਚੌਂਹਠ ਦੇ ਵਿੱਚ। ਉਦੋਂ ਬਾਅਦ ਪੈਂਹਠ ਤੋਂ ਉਣਹੱਤਰ ਦੇ ਵਿੱਚ B S C agriculture animal husbandry ਉੱਨੀ ਸੌ ਉਣਹੱਤਰ ਦੇ ਵਿੱਚ, ਉੱਨੀ ਸੌ ਉਣਹੱਤਰ ਦੇ ਵਿੱਚ ਪਾਸ ਕੀਤੀ।
ਜੀ ਜੀ
ਫਿਰ ਉੱਨੀ ਸੌ ਇਕਹੱਤਰ ਦੇ ਵਿੱਚ ਮੈਂ M S C extension education ਕੀਤੀ ਹੈ ਔਰ ਉਹ ਤੋਂ ਬਾਅਦ ਫਿਰ ਮੈਂ ਨੈਸ਼ਨਲ ਡੇਅਰੀ ਰਿਸਰਚ ਇੰਸਟੀਚਿਊਟ ਕਰਨਾਲ, ਉੱਥੋਂ ਮੈਂ ਤਿੰਨ ਸਾਲ ਦੀ ਪੀ ਐਚ ਡੀ ਕੀਤੀ ਹੈ। ਫਿਰ ਮੈਂ ਉਸ ਤੋਂ ਬਾਅਦ ਅਮਰੀਕਾ ਜਾ ਕੇ ਪੋਸਟ ਡਾਕਟਰੇਟ ਕੀਤੀ ਹੈ। ਉੱਥੇ ਮੈਂ ਸਾਰੇ ਸਟੂਡੈਂਟ ਦੇ ਵਿੱਚ ਪੋਸਟ ਡਾਕਟਰੇਟ ਵਿੱਚੋਂ ਫਸਟ ਆਇਆ ਹਾਂ ਔਰ ਫਿਰ ਮੈਂਨੇ ਬਾਅਦ ਦੇ ਵਿੱਚ, ਕਾਫੀ ਬਾਅਦ ਦੇ ਵਿੱਚ M B A, H R M ਔਰ ਕਈ ਡਿਪਲੋਮੇ ਵੀ ਕੀਤੇ ਹੈ।
ਜੀ ਸਰ, ਆਈ ਸੀ ਏ ਆਰ ਇੱਕ ਚੰਗਾ ਮਹਿਕਮਾ ਹੈ, ਉਹਨੂੰ ਜੁਆਇਨ ਕਰਨ ਦਾ ਜਿਹੜਾ ਸਬੱਬ ਹੈ ਉਹ ਕਿਵੇਂ ਬਣਿਆ ਸੀ ਤੁਹਾਡਾ?
ਆਈ ਸੀ ਆਰ ਦਾ ਮਹਿਕਮਾ ਇਸ ਤਰ੍ਹਾਂ ਹੈ ਕਿ ਜਦੋਂ ਮੈਂ ਐਮ ਐਸ ਸੀ ਕਰ ਲਈ ਸੀਗੀ ਤੇ ਮੈਂ ਐਗਰੀਕਲਚਰ ਇੰਸਪੈਕਟਰ ਡੈਮੋਨਸਟ੍ਰੇਟਰ ਵੀ ਰਿਹਾ ਪੰਜਾਬ ਗਵਰਨਮੈਂਟ ਦੇ ਵਿੱਚ, ਔਰ ਉਸ ਤੋਂ ਬਾਅਦ ਫਿਰ ਮੈਂ ਇੰਡੀਅਨ ਓਵਰਸੀਜ਼ ਬੈਂਕ ਵੀ ਇੱਕ ਸਾਲ ਐਗਰੀਕਲਚਰ ਅਫੀਸਰ ਮੈਨੇਜਰ ਰਿਹਾ ਹਾਂ।
ਜੀ ਜੀ।
ਫਿਰ ਇੱਕ All India Agriculture Research Service Examination ਨਿਕਲਿਆ ਉੱਨੀ ਸੌ ਛਿਹੱਤਰ ਦੇ ਵਿੱਚ ਫਸਟ ਟਾਈਮ, ਜਿਹਦੇ ਵਿੱਚ ਹਰ ਪੰਜ ਸਾਲ ਮਗਰੋਂ ਪ੍ਰਮੋਸ਼ਨ ਸੀਗੀ, ਤੇ ਮੈਂ ਉਹ ਮਤਲਬ ਉਹਦੇ ਵਿੱਚ ਪਾਸ ਕਰਨ ਤੋਂ ਬਾਅਦ ਫਿਰ ਮੇਰੇ I C R N D R I ਦੇ ਵਿੱਚ ਮੈਂ ਜਾ ਕੇ ਜੁਆਇਨ ਕੀਤਾ ਸਾਇੰਟਿਸਟ ਵਨ।
ਜੀ।
ਫਿਰ ਸਾਇੰਟਿਸਟ ਪੰਜ ਸਾਲ ਬਾਅਦ ਐਸ ਟੂ ਬਣ ਗਿਆ। ਫਿਰ ਫਿਰ ਮੈਂ ਪੰਜ ਸਾਲ ਦੇ ਬਾਅਦ Directorate of Rice Hyderabad professor principal scientist ਬਣ ਗਿਆ।
ਹੂੰ ਹੂੰ
ਉਸ ਤੋਂ ਬਾਅਦ ਫਿਰ ਮੈਂ ਆਪਣੇ ਦੁਬਾਰਾ ਫਿਰ ਹੈਦਰਾਬਾਦ ਤੋਂ ਐਨ ਡੀ ਆਰ I ਆ ਗਿਆ।
ਹੂੰ ਹੂੰ
ਉਹਦੇ ਵਿੱਚ ਇੱਕ ਕ੍ਰਿਸ਼ੀ ਵਿਗਿਆਨ ਕੇਂਦਰ ਹੈਗਾ ਸਾਡੇ ਐਨ ਡੀ ਆਰ I ਦੇ ਵਿੱਚ, ਐਨ ਡੀ ਆਰ I ਦੇ ਵਿੱਚ, ਔਰ ਉੱਥੇ ਮੈਂ ਹੈੱਡ ਆਫ ਡਿਪਾਰਟਮੈਂਟ ਰਿਹਾ ਕ੍ਰਿਸ਼ੀ ਵਿਗਿਆਨ ਕੇਂਦਰ ਦਾ, ਆਈ ਸੀ ਆਰ ਦਾ ਆਈ ਕ੍ਰਿਸ਼ੀ ਵਿਗਿਆਨ ਕੇਂਦਰ ਐਨ ਡੀ ਆਰ I ਦੇ ਅੰਦਰ ਸੀਗਾ। ਫਿਰ ਮੈਂ ਡਿਵੀਜ਼ਨ ਦੇ ਵਿੱਚ ਆ ਗਿਆ, dairy extension division N D R I ਦੇ ਵਿੱਚ। ਉਹਦੇ ਵਿੱਚ ਮੈਂ ਪ੍ਰਿੰਸੀਪਲ ਸਾਇੰਟਿਸਟ ਤੇ ਹੈੱਡ ਆਫ ਡਿਵੀਜ਼ਨ ਉੱਨੀ ਸੌ ਨੱਬੇ ਤੋਂ ਲੈ ਕੇ ਦੋ ਹਜ਼ਾਰ ਚਾਰ ਸਾਲ ਤੱਕ ਰਿਹਾ। ਫਿਰ ਮੈਂ ਉਸ ਤੋਂ ਬਾਅਦ ਅਸਿਸਟੈਂਟ ਡਾਇਰੈਕਟਰ ਜਨਰਲ ਦੋ ਹਜ਼ਾਰ ਚਾਰ ਤੋਂ ਦੋ ਹਜ਼ਾਰ ਨੌ ਤੱਕ ਮੈਂ ਕ੍ਰਿਸ਼ੀ ਭਵਨ ਦੇ ਵਿੱਚ ਰਿਹਾ ਤੇ ਸਾਰੇ ਇੰਡੀਆ ਦੇ ਮੈਂ ਐਕਚੁਅਲੀ ਏ ਡੀ ਜੀ ਕੇ ਵੀ ਕੇ ਥਾ, ਕ੍ਰਿਸ਼ੀ ਵਿਗਿਆਨ ਕੇਂਦਰ, ਬਹੁਤ ਵਧੀਆ ਸਕੀਮ ਸੀਗੀ ਤੇ ਮੇਰੀ ਉੱਥੇ ਕੰਟਰੀਬਿਊਸ਼ਨ ਬਹੁਤ ਅੱਛੀ ਰਹੀ ਹੈ।
ਜੀ ਜੀ। ਸਰ, ਕਿਉਂਕਿ ਤੁਸੀਂ ਕ੍ਰਿਸ਼ੀ ਵਿਗਿਆਨ ਦੀ ਜੇ ਗੱਲ ਕੀਤੀ ਜਾਵੇ, ਉਹਦੇ ਵਿੱਚ ਵੀ ਬਹੁਤ ਉਸ ਮਹਿਕਮੇ ਦੇ ਵਿੱਚ ਕੰਮ ਕੀਤਾ ਹੈ, ਬਹੁਤ ਸਾਰਿਆਂ ਨੂੰ ਉੱਥੇ ਜੌਬਸ ਦੇ ਵਾਸਤੇ ਇੰਟਰਵਿਊ ਲਈ ਤੁਹਾਨੂੰ ਬੁਲਾਇਆ ਜਾਂਦਾ ਸੀ, ਤੁਸੀਂ ਇੰਟਰਵਿਊ ਲੈਂਦੇ ਸੀ। ਸਰ, ਕੋਈ ਇਹੋ ਜਿਹਾ ਤਜਰਬਾ ਜਿਹੜਾ ਅੱਜ ਵੀ ਤੁਹਾਨੂੰ ਜਿਹੜਾ ਕਿਤੇ ਨਾ ਕਿਤੇ ਟੁੰਬਦਾ ਹੋਵੇ ਜਾਂ ਯਾਦ ਹੋਵੇ?
ਕਿਉਂਕਿ ਮੈਂ ਐਕਚੁਅਲੀ ਕ੍ਰਿਸ਼ੀ ਵਿਗਿਆਨ ਕੇਂਦਰ ਨਾ ਇਹ ਸਾਰੇ ਇੰਡੀਆ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਇੱਕ ਇੱਕ ਕੇ ਵੀ ਕੇ ਹੈ ਹਰ ਜ਼ਿਲ੍ਹੇ ਦੇ ਵਿੱਚ, ਔਰ ਮੈਂ ਕਈ ਕੇ ਵੀ ਕੇ ਖੋਲ੍ਹੇ ਵੀ ਹੈ ਔਰ ਜੋ ਕੰਮ ਨਹੀਂ ਕਰਦੇ ਸੀ ਉਹ ਮੈਂ ਬੰਦ ਵੀ ਕੀਤੇ ਹੈ ਕੇ ਵੀ ਕੇ।
ਜੀ, ਜੀ, ਜੀ।
ਇਹ ਮੇਰੇ ਗਟਸ ਸੀਗੇ। ਈਵਨ ਨੂਰ ਮਹਿਲ ਕੇ ਵੀ ਕੇ ਵੀ ਮੇਰਾ ਹੀ ਖੋਲ੍ਹਿਆ ਹੋਇਆ ਹੈ, ਮੇਰਾ ਆਪਣਾ ਜ਼ਿਲ੍ਹਾ ਹੈਗਾ ਆ, ਅਤੇ ਨੂਰ ਮਹਿਲ ਕੇ ਵੀ ਕੇ ਬਹੁਤ ਅੱਛਾ ਕੰਮ ਕਰ ਰਿਹਾ ਹੈ ਔਰ ਬਹੱਤਰ ਕੇ ਵੀ ਕੇ ਚੋਂ ਜ਼ੋਨ ਵਨ ਚੋਂ ਫਸਟ ਵੀ ਆਇਆ ਹੈ।
ਜੀ, ਜੀ।
ਬਾਕੀ ਤੁਸੀਂ ਨੀਤੂ ਜੀ ਗੱਲ ਕੀਤੀ ਇੰਟਰਵਿਊ ਦੀ, ਇੰਟਰਵਿਊ ਦੇ ਵਿੱਚ ਮੈਂ ਮਤਲਬ ਬਹੁਤ ਦੇਰ ਤੋਂ ਵੀ ਪਹਿਲਾਂ ਐਕਸਪਰਟ ਜਾਂਦਾ ਰਿਹਾ ਹਾਂ, ਚਾਹੇ ਉਹ agriculture centre recruitment New Delhi ਹੋ, ਚਾਹੇ ਹਿਸਾਰ ਯੂਨੀਵਰਸਿਟੀ ਹੋ, ਚਾਹੇ ਲੁਧਿਆਣਾ ਖੇਤੀਬਾੜੀ ਯੂਨੀਵਰਸਿਟੀ ਹੋ।
ਜੀ,
ਉਹਦੇ ਵਿੱਚ ਮੈਂ ਹੁਣ ਵੀ ਮੰਨ ਲਓ ਰਿਟਾਇਰਮੈਂਟ ਤੋਂ ਬਾਅਦ ਵੀ ਡਾਇਰੈਕਟਰ ਦੀ ਇੰਟਰਵਿਊ ਹੋ ਜਾਂ ਡਿਪਟੀ ਡਾਇਰੈਕਟਰ ਕੇ ਵੀ ਕੇ ਦੀ ਇੰਟਰਵਿਊ ਹੋ, ਉਹਦੇ ਵਿੱਚ ਮੈਂ ਮੈਂ ਜਾਂਦਾ ਰਹਿੰਦਾ ਹਾਂ ਜੀ।
ਜੀ ਜੀ।
ਸਰ, ਤਿੰਨ ਕਿਤਾਬਾਂ ਜਿਹੜੀਆਂ ਤੁਸੀਂ ਖੇਤੀਬਾੜੀ ਨਾਲ ਸੰਬੰਧਿਤ ਲਿਖੀਆਂ ਨੇ, ਉਹਦੇ ਜਿਹੜੇ ਮੁੱਦੇ ਜਿਹੜੇ ਨੇ ਉਹ ਕੀ ਨੇ, ਖਾਸ ਤੌਰ ਤੇ ਤੁਸੀਂ ਕੀ ਲਿਖਿਆ ਉਹਨਾਂ ਦੇ ਵਿੱਚ?
ਜੀ, ਮੈਂ ਕਿਤਾਬਾਂ ਜਿਹੜੀਆਂ ਲਿਖੀਆਂ ਹੈਗੀਆਂ ਆ, ਇੱਕ ਤਾਂ ਹੈਗੀ ਆ ਕਿ ਫਾਰਮਰ ਦੀ ਮੈਜ਼ਰਮੈਂਟ, ਐਸਪੀਰੇਸ਼ਨ ਮੈਜ਼ਰ ਕਰਨੀ ਹੈ ਕਿ ਉਹ ਕੀ ਉਹਨਾਂ ਦੀ ਮਤਲਬ ਹੈਗੀ ਐਸਪੀਰੇਸ਼ਨ, ਕੀ ਉਹ ਚਾਹੁੰਦੇ ਆ।
ਜੀ,
ਉਹ ਮੈਂ ਉਹਨਾਂ ਦਾ knowledge, attitude, skill, aspiration measure ਕੀਤਾ ਹੈ। ਇੱਕ ਮੈਂ ਕੀਤਾ ਹੈ ਕਿ job satisfaction of dairy functionaries, ਕਿ job satisfaction of dairy functionary ਜਿਹੜੇ ਹੈਗੇ ਆ, ਉਹ ਉਹ ਉਹਨਾਂ ਨੂੰ ਉਹ ਜੌਬ ਸੈਟਿਸਫਾਈਡ ਹੈ ਕਿ ਨਹੀਂ ਹੈ, ਇੱਕ ਤਾਂ ਮੈਂ ਉਹ ਮੇਜਰ ਕੀਤੀ ਹੈ।
ਜੀ, ਜੀ,
ਦੂਜਾ ਡੇਅਰੀ ਐਕਸਟੈਂਸ਼ਨ, ਡੇਅਰੀ ਫੰਕਸ਼ਨਰੀ ਜਿਹੜੀਆਂ ਹੈਗੀਆਂ ਆ ਪੰਜਾਬ ਦੀਆਂ, ਉਹਨਾਂ ਬਾਰੇ ਵੀ ਮੈਂ ਕਾਫੀ ਸਟੱਡੀ ਕੀਤੀ ਹੈ।
ਜੀ।
ਬਾਕੀ ਜਿਹੜੇ ਮੇਰੇ ਪੀ ਐਚ ਡੀ ਸਟੂਡੈਂਟ ਹੈਗੇ ਆ, ਇਹ ਪੰਦਰਾਂ, ਦਸ ਐਮ ਐਸ ਸੀ ਔਰ ਪੰਦਰਾਂ ਪੀ ਐਚ ਡੀ ਸਟੂਡੈਂਟ, ਉਹਨਾਂ ਵੀ ਮੰਨ ਲਓ ਕਾਫੀ ਅੱਗੇ ਖੋਜਾਂ ਕੀਤੀਆਂ ਹੈਗੀਆਂ।
ਜੀ,
ਬਾਕੀ ਇਹ ਹੈ ਕਿ ਜਿਹੜਾ ਅਮਰੀਕਾ ਦੇ ਵਿੱਚ ਮੇਰੀ ਪੋਸਟ ਡਾਕਟਰੇਟ ਸੀਗੀ, ਉੱਥੇ ਮੈਂ ਕੁਝ ਕੋਰਸ ਵੀ ਕਲੀਅਰ ਕੀਤੇ ਹੈਗੇ ਆ, ਸਟੂਡੈਂਟ ਦੇ ਵਿੱਚ ਫਸਟ ਵੀ ਆਇਆ ਥਿਊਰੀ ਦੇ ਵਿੱਚ। ਔਰ ਮੈਂ ਇਹ ਦੇਖਿਆ ਕਿ ਬਈ ਜਿਹੜੇ ਪ੍ਰੋਗਰਾਮ ਬਣਦੇ ਹੈਗੇ ਆ, ਚਾਹੇ ਉਹ ਫਾਰਮਰਜ਼ ਵਾਸਤੇ ਹੈ, ਚਾਹੇ ਲੇਡੀਜ਼ ਵਾਸਤੇ ਹੈ, ਚਾਹੇ ਨੌਜਵਾਨਾਂ ਵਾਸਤੇ ਹੈ, ਚਾਹੇ ਉਹ ਮੱਧ ਜਿਹੜੇ ਛੋਟੇ ਜ਼ਿਮੀਂਦਾਰ ਹੈਗੇ ਆ ਜਾਂ ਅਨੁਸੂਚਿਤ ਜਾਤੀ ਦੇ ਜਿਹੜੇ ਹੈਗੇ ਆ, ਮਤਲਬ ਉਹਨਾਂ ਨੂੰ ਕਿਸ ਤਰ੍ਹਾਂ ਉੱਪਰ ਉਠਾਉਣਾ, ਉਹ ਮੈਂ ਜਿਹੜਾ ਪ੍ਰੋਗਰਾਮ ਹੈ ਨਾ, ਉਹ ਪ੍ਰੋਗਰਾਮ ਕਿੱਦਾਂ ਬਣਾਉਂਦਾ ਹੈ, ਉਹ ਪ੍ਰੋਗਰਾਮ ਦੇ ਬਾਰੇ ਮੈਂ ਸਾਰੀ ਮਤਲਬ ਖੋਜ ਕੀਤੀ ਸੀਗੀ ਔਰ ਉਹਦੇ 'ਤੇ ਮੈਂ ਆਪਣਾ ਥੀਸਿਸ ਵੀ ਲਿਖਿਆ ਹੈ।
ਜੀ, ਜੀ, ਜੀ। ਡਾਕਟਰ ਸਾਹਿਬ, ਤੁਸੀਂ ਜ਼ਿਕਰ ਕੀਤਾ ਵਿੱਚ ਔਰਤਾਂ ਦਾ, ਔਰ ਮੈਨੂੰ ਲੱਗਦਾ ਹੈ ਕਿ ਸਾਡੇ ਨਾ ਅੱਜ ਦੇ ਸਮੇਂ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤੇ ਬਹੁਤ ਸਾਰੀਆਂ ਔਰਤਾਂ ਵੀ ਨੇ ਜਿਹੜੀਆਂ ਖੇਤੀਬਾੜੀ ਨਾਲ ਸੰਬੰਧਿਤ ਕੰਮ ਕਰਦੀਆਂ ਨੇ, ਔਰ ਤੁਸੀਂ ਉਹਨਾਂ ਔਰਤਾਂ ਦੇ ਬਾਰੇ ਵੀ ਬਹੁਤ ਕੁਝ ਲਿਖਿਆ। ਤੁਹਾਨੂੰ ਲੱਗਦਾ ਹੈ ਕਿ ਅੱਜ ਦੀ ਜਿਹੜੀ ਔਰਤ ਹੈ ਉਹ ਸਸ਼ਕਤ ਹੋ ਚੁੱਕੀ ਹੈ ਤੇ ਜਿਵੇਂ ਮਰਦ ਇਸ ਖੇਤੀਬਾੜੀ ਖੇਤਰ ਦੇ ਵਿੱਚ ਜੁੜੇ ਹੋਏ ਨੇ, ਉਵੇਂ ਹੀ ਔਰਤ ਵੀ ਜਿਹੜੀ ਹੈ ਕੰਮ ਕਰਦੀ ਪਈ ਹੈ?
ਹਾਂ, ਮੈਂ ਚੰਗੀ ਤਰ੍ਹਾਂ ਕਹਿ ਸਕਦਾ ਹਾਂ ਕਿਉਂਕਿ ਮੈਂ ਪੰਜਾਬ ਹਰਿਆਣੇ ਦੇ ਕੇ ਵੀ ਕੇ ਵੀ ਵਿਜ਼ਿਟ ਕੀਤੇ ਆ ਸਾਰੇ।
ਜੀ
ਉਹਦੇ ਵਿੱਚ ਜਿਹੜੀਆਂ ਲੇਡੀਜ਼ ਹੈਗੀਆਂ ਉਹਨਾਂ ਨੂੰ ਵੀ ਪੂਰੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਚਾਹੇ ਉਹ ਮੁਰੱਬਾ ਬਣਾਉਣਾ, ਅਚਾਰ ਬਣਾਉਣਾ ਜਾਂ ਕੱਪੜਿਆਂ ਦੀ ਸਿਖਲਾਈ, ਉਹ ਸਾਰੇ ਜਿਹੜੇ ਟ੍ਰੇਨਿੰਗ ਪ੍ਰੋਗਰਾਮ ਉਹਨਾਂ ਨੂੰ ਕੀਤੇ ਜਾਂਦੇ ਹੈਗੇ ਆ।
ਜੀ,
ਔਰ ਲੇਡੀ ਜਿਹੜੀਆਂ ਉਹ ਕਾਫੀ ਕੰਮ ਕਰ ਰਹੀਆਂ, ਕਾਫੀ ਲੇਡੀ ਜਿਹੜੀਆਂ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਇੰਟਰਪ੍ਰਨੋਰ ਬਣ ਗਈਆਂ।
ਜੀ। ਇੱਕ ਨਾ ਸਰ ਬੜੀ ਵੱਡੀ ਸਾਡੇ ਸਮਾਜ ਦੇ ਵਿੱਚ ਹੈ ਕਿ ਅੱਜ ਦੀ ਜਿਹੜੀ ਨੌਜਵਾਨੀ ਹੈ ਉਹ ਕੋਸ਼ਿਸ਼ ਕਰਦੀ ਵੀ ਵੀ ਅਸੀਂ ਵਿਦੇਸ਼ਾਂ ਵੱਲ ਨੂੰ ਰੁੱਖ ਕਰ ਲਈਏ। ਨੌਜਵਾਨਾਂ ਦੇ ਵਾਸਤੇ ਵੀ ਤੁਸੀਂ ਕਿਤਾਬਾਂ ਦੇ ਵਿੱਚ ਜ਼ਿਕਰ ਕੀਤਾ ਕਿ ਕੀ ਉਹੋ ਜਿਹੇ ਕੁਝ ਖੇਤੀ ਧੰਦੇ ਹੈਗੇ ਨੇ ਜਿਨ੍ਹਾਂ ਨੂੰ ਨੌਜਵਾਨ ਕਰਕੇ ਵਿਦੇਸ਼ ਵੱਲ ਨਾ ਰੁੱਖ ਕਰੇ ਤੇ ਸਾਡੇ ਹੀ ਦੇਸ਼ ਦੇ ਵਿੱਚ ਰਹਿ ਕੇ ਆਪਣਾ ਜਿਹੜਾ ਕੋਈ ਚੰਗਾ ਕੰਮ ਕਰ ਸਕਦਾ ਹੋਵੇ?
ਹਾਂ ਨੀਤੂ ਜੀ, ਇਹ ਬਹੁਤ ਵਧੀਆ ਸਵਾਲ ਤੁਸੀਂ ਪੁੱਛਿਆ ਹੈ।
ਜਿੰਨੇ ਵੀ ਆਪਣੇ ਨੌਜਵਾਨ ਹੈਗੇ ਆ, ਮਤਲਬ ਉਹ ਆਪਣੇ ਇੱਥੇ ਹੀ ਆਪਣਾ ਕੋਈ ਨਾ ਕੋਈ ਇੰਟਰਪ੍ਰਨਰ ਬਣ ਕੇ ਆਪਣੀ ਪੜ੍ਹਾਈ ਕਰਕੇ ਚੰਗੀ ਕਮਾਈ ਕਰ ਸਕਦੇ ਆ। ਇੱਥੇ ਸਭ ਕੁਛ ਹੈਗਾ ਹੈ। ਈਵਨ ਮੈਨੂੰ ਜਦ ਮੈਂ ਅਮਰੀਕਾ ਦੇ ਵਿੱਚ ਪੋਸਟ ਡਾਕਟਰੇਟ ਕੀਤੀ, ਮੈਂ ਜਦੋਂ ਫਸਟ ਆਇਆ ਅਤੇ ਮੇਰਾ ਉੱਥੇ ਦਾ ਜਿਹੜਾ ਪ੍ਰੋਫੈਸਰ ਸੀ ਉਹ ਮੈਨੂੰ ਕਹਿੰਦਾ ਵੀ ਤੁਹਾਨੂੰ ਮੈਂ ਲੈਕਚਰਰ ਇੱਥੇ ਲਾਉਣਾ ਹੈ, ਪਰ ਮੈਂ ਨਹੀਂ ਉੱਥੇ ਲੈਕਚਰ ਲੱਗਾ।
ਜੀ ਜੀ।
ਮੈਨੂੰ ਪਤਾ ਸੀ ਵੀ ਮੈਂ ਇੰਡੀਆ ਦੇ ਵਿੱਚ ਜਾ ਕੇ ਮਤਲਬ ਲੋਕਾਂ ਦੀ, ਜ਼ਿਮੀਂਦਾਰਾਂ ਦੀ, ਸਾਰੇ ਲੋਕਾਂ ਦੀ ਬਹੁਤ ਸੇਵਾ ਕਰ ਸਕਦਾ ਹਾਂ।
ਜੀ।
ਅਤੇ ਜਦੋਂ ਮੈਂ ਵਾਪਸ ਆਇਆ, ਇਹਨੇ ਮੈਨੂੰ ਮੰਨ ਲਓ ਇੱਕ ਪ੍ਰਮੋਸ਼ਨ ਹੋਰ ਮੈਨੂੰ ਪ੍ਰੋਫੈਸਰ ਬਣਾ ਤਾ। ਬਹੁਤ ਛੋਟੀ ਉਮਰ 'ਚ ਮੈਂ ਪ੍ਰੋਫੈਸਰ ਬਣ ਗਿਆ ਸੀਗਾ। ਹਾਂਜੀ
ਜੀ। ਡਾਕਟਰ ਸਾਹਿਬ, ਇੱਕ ਚੀਜ਼ ਨਾ ਹੋਰ ਸਾਡੇ ਨਾਲ ਸਮਾਜ ਦੇ ਵਿੱਚ ਬੜੀ ਘਰ ਕਰਦੀ ਜਾਂਦੀ ਪਈ ਹੈ, ਉਹ ਹੈ ਕਿ ਸਾਡੀ ਜਿਹੜੀ ਖੇਤੀ ਵਾਲੀ ਜ਼ਮੀਨ ਹੈ, ਖਾਸ ਤੌਰ ਤੇ ਸਾਡੇ ਇੱਧਰਲੇ ਰੀਜਨ ਦੀ ਗੱਲ ਕਰੀਏ, ਨਾਰਥ ਰੀਜਨ ਦੀ ਗੱਲ ਕਰੀਏ, ਤਾਂ ਇਹ ਖੇਤੀ ਪ੍ਰਧਾਨ ਸੂਬੇ ਕਹੇ ਜਾਂਦੇ ਨੇ ਨਾਰਥ ਰੀਜਨ ਦੇ ਜਿੰਨੇ ਵੀ ਨੇ, ਔਰ ਬੜੀ ਉਪਜਾਊ ਧਰਤੀ ਕਿਹਾ ਜਾਂਦਾ ਇਹਨੂੰ।
ਜੀ।
ਤੇ ਪਰ ਅਸੀਂ ਕੀ ਵੇਖਦੇ ਪਏ ਹਾਂ, ਅਸੀਂ ਕੰਕਰੀਟ ਵਾਲੀ ਧਰਤੀ ਬਣਾਈ ਜਾਂਦੇ ਪਏ ਹਾਂ ਆਪਣੀ ਇਸੇ ਧਰਤੀ ਨੂੰ, ਵੱਡੀਆਂ ਵੱਡੀਆਂ ਬਿਲਡਿੰਗਸ ਜਿਹੜੀਆਂ ਨੇ ਉਹ ਖੜੀਆਂ ਕਰੀ ਜਾ ਰਹੇ ਹਾਂ। ਤੇ ਕੀ ਅਸੀਂ ਜੇ ਇਹ ਬਿਲਡਿੰਗਾਂ ਤੇ ਬਣਨੀਆਂ ਨੇ, ਕਿਉਂਕਿ ਜਿਵੇਂ ਪਾਪੂਲੇਸ਼ਨ ਵੱਧਦੀ ਪਈ ਹੈ ਉਵੇਂ ਉਵੇਂ ਬਿਲਡਿੰਗਸ ਵੀ ਬਣਨੀਆਂ ਨੇ, ਤੇ ਕੀ ਅਸੀਂ ਘਰਾਂ ਦੇ ਵਿੱਚ ਜਿਹੜੇ ਛੋਟੇ ਛੋਟੇ ਜਗ੍ਹਾ ਨੇ, ਜਿਨ੍ਹਾਂ ਦੇ ਕੋਲ ਘਰਾਂ 'ਚ ਥੋੜ੍ਹੀਆਂ ਥੋੜ੍ਹੀਆਂ ਥਾਵਾਂ ਨੇ, ਕੀ ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਖੇਤੀ ਕਰ ਸਕਦੇ ਹਾਂ, ਜਾਂ ਗਮਲਿਆਂ ਦੇ ਵਿੱਚ ਜਿੱਦਾਂ ਅੱਜ ਕੱਲ੍ਹ ਲੋਕੀ ਕਹਿੰਦੇ ਨੇ ਘਰੇਲੂ ਬਗੀਚੀ ਦੇ ਰੂਪ ਦੇ ਵਿੱਚ, ਕੀ ਅਸੀਂ ਉਸ ਨੂੰ ਅਪਣਾ ਸਕਦੇ ਹਾਂ?
ਹਾਂਜੀ ਨੀਤੂ ਜੀ, ਤੁਸੀਂ ਬਿਲਕੁਲ ਠੀਕ ਕਿਹਾ ਹੈ। ਮੰਨ ਲਓ ਜਿਸ ਤਰ੍ਹਾਂ ਆਪਣੀ ਜ਼ਮੀਨ ਵਾਕਿਆ ਹੀ ਘਟਦੀ ਜਾਂਦੀ ਹੈਗੀ ਹੈ। ਮੈਨੂੰ ਇੰਨਾ ਯਾਦ ਆ ਕਿ ਜਦੋਂ ਉੱਨੀ ਸੌ ਸੱਠ ਜਾਂ ਉੱਨੀ ਸੌ ਬਾਹਠ ਦੇ ਵਿੱਚ ਜਾਂ ਹੋਰ ਖੇਤੀਬਾੜੀ ਯੂਨੀਵਰਸਿਟੀ ਖੁੱਲ੍ਹੀਆਂ, ਉਹ ਉਸ ਜਗ੍ਹਾ 'ਤੇ ਖੁੱਲ੍ਹੀਆਂ ਜਿੱਥੇ ਬੰਜਰ ਟਾਈਪ ਜ਼ਮੀਨ ਸੀਗੀ।
ਜੀ। ਜੀ।
ਦੇਖੋ, ਇਹ ਜਿੰਨੇ ਵੀ ਕੇ ਵੀ ਕੇ ਹੈ, ਅਸੀਂ ਉਹਦੇ ਵਿੱਚ ਇਹ ਸਕੀਮ ਚਲਾਈ ਸੀ, ਬੈਕਯਾਰਡ ਫਾਰਮਿੰਗ ਜਾਂ ਪੋਲਟਰੀ ਲਾ ਲਓ ਜਾਂ ਮਤਲਬ ਆਪਣੇ ਸਬਜ਼ੀ ਲਾ ਲਓ, ਬਗੀਚੀ ਲਾ ਲਓ, ਅਤੇ ਉਹ ਕਈ ਬਹੁਤ ਮਤਲਬ ਲੋਕਾਂ ਨੇ ਨਿਊਟ੍ਰੀਸ਼ਨ ਗਾਰਡਨ ਲਾ ਲਏ ਆ ਘਰਾਂ ਦੇ ਪਿੱਛੇ, ਅਤੇ ਉਹ ਇੱਕ ਬਹੁਤ ਵਧੀਆ ਹੈ, ਉਹ ਲਾ ਸਕਦੇ ਹਾਂ ਆਪਾਂ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ।
ਜੀ। ਜੀ।
ਜਾਪਾਨ ਦੇ ਵਿੱਚ ਤਾਂ ਛੱਤਾਂ 'ਤੇ ਖੇਤੀ ਕਰੀ ਜਾਂਦੇ ਆ।
ਅੱਜ ਕੱਲ੍ਹ ਹਾਈਬ੍ਰਿਡ ਦਾ ਜ਼ਮਾਨਾ ਔਰ ਲੋਕ ਕਹਿੰਦੇ ਨੇ ਕਿ ਜ਼ਿਆਦਾ, ਜਿਵੇਂ ਤੁਸੀਂ ਜ਼ਿਕਰ ਕੀਤਾ ਨਾ ਹੁਣੇ ਵੀ, ਲੋਕ ਕਹਿੰਦੇ ਜ਼ਿਆਦਾ ਪ੍ਰੋਡਕਸ਼ਨ ਹੋਣੀ ਚਾਹੀਦੀ ਹੈ।
ਹਾਂਜੀ।
ਕਿ ਹਾਈਬ੍ਰਿਡ ਸਾਡੀ ਸਿਹਤ ਦੇ ਵਾਸਤੇ ਇੱਕ ਚੰਗਾ ਬੀਜ ਆ, ਜਾਂ ਅਸੀਂ ਉਹਨੂੰ ਜਿਹੜਾ ਖਾਣਾ ਆਪਣੀ ਜ਼ਿੰਦਗੀ ਦੇ ਵਿੱਚ ਜਿਹੜਾ ਸ਼ਾਮਿਲ ਕਰਦੇ ਹਾਂ ਉਹ ਸਾਡੇ ਵਾਸਤੇ ਚੰਗੀ ਚੀਜ਼ ਹੈ?
ਨਹੀਂ ਨਹੀਂ, ਹਾਈਬ੍ਰਿਡ ਜਿੰਨੀਆਂ ਵੀ ਵਰਾਇਟੀਆਂ ਆ ਰਹੀਆਂ ਹੁਣ, ਜਿੰਨੀਆਂ ਵੀ ਗੇਹੂੰ ਦੀਆਂ ਵਰਾਇਟੀਆਂ ਲੈ ਲਓ ਜਾਂ ਮੱਕੀ ਦੀਆਂ ਲੈ ਲਓ ਜਾਂ ਕਿਸੇ ਵੀ ਦਾਲਾਂ ਦੀਆਂ ਲੈ ਲਓ, ਉਹ ਹਾਈਬ੍ਰਿਡ ਹੀ ਹੈ, ਕੋਈ ਗੱਲ ਐਸੀ ਗੱਲ ਨਹੀਂ।
ਜੀ। ਜੀ
ਕੋਈ ਆਪਾਂ ਜਿੱਦਾਂ ਹੁਣ ਕਣਕ ਹੀ ਲਗਾ ਲਓ ਤੁਸੀਂ, ਮੈਕਸੀਕੋ ਤੋਂ ਕੋਈ ਬੀਜ ਆਇਆ, ਇੱਧਰ ਇੰਡੀਅਨ ਜਿਹੜਾ ਸੀ ਗੇਹੂੰ, ਉਹ ਕ੍ਰੋਸ ਕਰਕੇ ਜਿਹੜੀ ਆ ਕਲਿਆਣ ਸੋਨਾ ਬਣ ਗਈ।
ਜੀ।
ਉੱਨੀ ਸੌ ਸੱਠ ਦੇ ਵਿੱਚ ਜਦੋਂ ਇੱਕ ਸਾਰੀ ਬਾੜ੍ਹ ਦੇ ਬਾਅਦ ਪੈਂਹਠ ਛਿਆਹਠ ਦੇ ਵਿੱਚ ਨਵੀਂ ਵਰਾਇਟੀ ਆ ਗਈ, ਇਹਦੇ ਨਾਲ ਝਾੜ ਵੱਧ ਗਿਆ। ਮਤਲਬ ਜਿਹੜੀ ਪਹਿਲੀ ਜਿਹੜੀ ਦੇਸੀ ਕਣਕ ਸੀ ਉਹ ਬਹੁਤ ਉੱਚੀ ਹੁੰਦੀ ਸੀਗੀ, ਉਹ ਜਦੋਂ ਹਨੇਰੀ ਆਉਂਦੀ ਸੀ ਗਿਰ ਜਾਂਦੀ ਸੀਗੀ।
ਜੀ।
ਅਤੇ ਇਹ ਚੀਜ਼ ਚੀਜ਼ ਆ ਵੀ ਇਹਦਾ ਤਾਂ ਝਾੜ ਵੀ ਬਹੁਤ ਜ਼ਿਆਦਾ ਹੋ ਗਿਆ ਹੈ ਇਹਨਾਂ ਕਣਕਾਂ ਦਾ।
ਜੀ। ਜੀ।
ਅਤੇ ਇਹ ਬਹੁਤ ਇਹ ਆਪਾਂ ਨੂੰ ਕਰਨਾ ਹੀ ਪੈਣਾ ਜੀ। ਹਾਈਬ੍ਰਿਡ ਕੋਈ ਮਾੜੀ ਚੀਜ਼ ਨਹੀਂ ਹੈਗੀ।
ਜੀ।
ਹਾਈਬ੍ਰਿਡ ਵੈਰਾਈਟੀ ਸਾਨੂੰ ਲਗਾਣੀ, ਜ਼ਿਮੀਂਦਾਰਾਂ ਨੂੰ ਲਗਾਉਣੀਆਂ ਹੀ ਚਾਹੀਦੀਆਂ ਹੈਗੀਆਂ।
ਜੀ।
ਹਾਂਜੀ।
ਕਹਿੰਦੇ ਕਿ ਹਰੇਕ ਬੰਦਾ ਨਾ ਆਪਣੇ ਪਰਿਵਾਰ ਤੋਂ ਸਿੱਖਦਾ ਔਰ ਘਰ ਦੇ ਵਿੱਚ ਕੋਈ ਨਾ ਕੋਈ ਇਹੋ ਜਿਹਾ ਇਨਸਾਨ ਜ਼ਰੂਰ ਹੁੰਦਾ ਜਿਹੜਾ ਰੋਲ ਮਾਡਲ ਹੁੰਦਾ ਸਾਡੇ ਵਾਸਤੇ। ਤੁਹਾਡੇ ਵਾਸਤੇ ਤੁਹਾਡੇ ਰੋਲ ਮਾਡਲ ਜਿਹੜੇ ਸਨ ਉਹ ਕੌਣ ਸਨ?
ਹਾਂ ਨੀਤੂ ਜੀ, ਮੇਰਾ ਰੋਲ ਮਾਡਲ ਤੋਂ ਮੇਰੇ ਟੀਚਰ ਵੀ ਰਹੇ ਆ।
ਜੀ।
ਬਾਕੀ ਮੇਰੀ ਮਾਤਾ ਜੀ ਜੋ ਹੈ, ਮਤਲਬ ਉਹਨਾਂ ਤੋਂ ਮੈਂ ਬਹੁਤ ਕੁਝ ਸਿੱਖਿਆ ਹੈ।
ਜੀ।
ਅਤੇ ਉਹ ਇੱਕ ਰੋਲ ਮਾਡਲ ਹੀ ਰਹੇ ਹੈਗੇ ਆ, ਮਤਲਬ ਕੰਮ ਕਰਨਾ ਸਿਖਾਇਆ ਉਹਨੇ। ਉਹਨਾਂ ਦੇ ਨਾਲ ਮੈਂ ਕੰਮ ਵੀ ਕਰਦਾ ਰਿਹਾ, ਫਾਦਰ ਸਾਹਿਬ ਦੇ ਕੰਮ ਵੀ ਕਰਨਾ ਕਰਦਾ ਰਿਹਾ। ਪਿੰਡ ਦੇ ਵਿੱਚ ਦਸਵੀਂ ਤੱਕ ਮਤਲਬ ਜਿੰਨੇ ਵੀ ਖੇਤੀਬਾੜੀ ਦੇ ਆਪਰੇਸ਼ਨ ਹੁੰਦੇ ਸੀਗੇ, ਚਾਹੇ ਉਹ ਕਣਕ ਵੱਢਣੀ ਆ, ਚਾਹੇ ਉਹ ਮਤਲਬ ਕੋਈ ਵੀ ਜਿਹੜੀ ਐਕਟੀਵਿਟੀ ਹੈਗੀ ਆ, ਉਹ ਮਤਲਬ ਮੈਂ ਕਰਦਾ ਰਿਹਾ ਹੈ।
ਜੀ।
ਉਹਨਾਂ ਦਾ ਹੀ ਸਿੱਖਿਆ, ਉਹਨਾਂ ਦਾ ਹੀ ਰੋਲ ਮਾਡਲ ਸੀਗਾ। ਔਰ ਉਸ ਟਾਈਮ ਤੋਂ ਜਦ ਮੇਰਾ ਬਰਥ ਹੋਇਆ, ਉਸ ਟਾਈਮ ਤੋਂ ਮਤਲਬ ਰੋਟੀ ਕੱਪੜਾ ਮਕਾਨ ਦਾ ਹੀ ਬਹੁਤ ਫਿਕਰ ਹੁੰਦਾ ਸੀਗਾ।
ਜੀ।
ਅਤੇ ਅੱਜ ਤਾਂ ਚਲੋ ਮਤਲਬ ਇੰਨੇ ਸਾਲਾਂ ਮਗਰੋਂ ਅਸੀਂ ਬਹੁਤ ਅੱਛੇ ਹੋ ਗਏ ਹਾਂ।
ਹੂੰ ਹੂੰ।
ਅਤੇ ਮਾਤਾ ਜੀ, ਮੇਰੇ ਫਾਦਰ ਸਾਹਿਬ ਮੇਰੇ ਰੋਲ ਮਾਡਲ ਹੀ ਰਹੇ ਆ।
ਜੀ।
ਟੀਚਰ ਵੀ ਬਹੁਤ ਅੱਛੇ ਮਿਲੇ ਆ, ਟੀਚਰ ਵੀ ਬਹੁਤ ਰੋਲ ਮਾਡਲ ਹੀ ਰਹੇ ਹੈਗੇ ਆ।
ਜੀ।
ਅਤੇ ਇਸ ਤਰ੍ਹਾਂ ਕਰਕੇ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਵੀ ਉਹਨੇ ਮੇਰੇ 'ਤੇ ਆਸ਼ੀਰਵਾਦ ਰੱਖੀ।
ਡਾਕਟਰ ਸਾਹਿਬ, ਪਰਿਵਾਰ ਦੇ ਵਿੱਚ ਜੇ ਹੁਣ ਗੱਲ ਕੀਤੀ ਜਾਵੇ ਤਾਂ ਕੌਣ-ਕੌਣ ਨੇ ਤੇ ਤੁਹਾਡੇ ਜਿਹੜੇ ਬੱਚੇ ਨੇ ਉਹ ਕੀ ਕਰਦੇ ਨੇ?
ਹੂੰ। ਪਰਿਵਾਰ ਦੇ ਵਿੱਚ ਇੱਦਾਂ ਵੀ ਮੇਰੇ ਦੋ ਲੜਕੇ ਹੈਗੇ ਆ।
ਜੀ।
ਇੱਕ ਲੜਕਾ ਜਿਹੜਾ ਹੈਗਾ ਉਹਨੇ M B A P H D ਕਰਕੇ ਪੰਜਾਬ ਯੂਨੀਵਰਸਿਟੀ ਯੂਨੀਵਰਸਿਟੀ ਦੇ ਵਿੱਚ chairperson women studies development department ਦੇ ਵਿੱਚ ਪ੍ਰੋਫੈਸਰ ਹੈਗਾ ਅਤੇ ਉਹ ਤੋਂ ਬਾਅਦ ਉਹਨਾਂ ਦੀ ਜਿਹੜੀ ਬਹੂ ਆ, ਉਹ ਵੀ ਪੀ ਐਚ ਡੀ ਕਰ ਲਈ ਉਹਨੇ।
ਜੀ।
ਅਤੇ ਜਿਹੜਾ ਮੇਰਾ ਛੋਟਾ ਲੜਕਾ ਹੈਗਾ ਆ, ਉਹ ਆਪਣਾ ਸਿਰਸਾ ਦੇ ਵਿੱਚ ਆਪਣਾ senior manager H R M State Bank of India ਦੇ ਵਿੱਚ ਹੈ।
ਜੀ।
ਅਤੇ ਜਿਹੜੀ ਮੇਰੀ ਲੜਕੀ ਹੈਗੀ ਆ, ਉਹ ਉਹ ਜਿਹੜੀ ਹੈਗੀ ਆ, ਉਹ England B S C hotel management ਕਰਕੇ ਚੰਡੀਗੜ੍ਹ ਤੋਂ ਪੰਜ ਸਾਲ ਦਾ ਕੋਰਸ, ਉਹ ਆਪਣਾ ਦਸ ਸਾਲ ਇੰਗਲੈਂਡ ਲਗਾਏ ਉਸਨੇ।
ਜੀ। ਜੀ।
ਉੱਥੇ ਵੀ ਉਸਨੇ ਪੀ ਜੀ ਕੀਤੀ ਹੈ, ਬਾਕੀ ਡਿਪਲੋਮੇ ਵੀ ਕੀਤੇ ਆ।
ਮੈਨੂੰ ਇਸ ਘਰ ਦੇ ਵਿੱਚ ਕਿਸ ਇਹਨਾਂ ਦੇ ਨਾਲ ਜੁੜ ਕੇ ਕਿਸੇ ਚੀਜ਼ ਦੀ ਕਮੀ ਨਹੀਂ ਰਹੀ ਔਰ ਸਾਥ ਮੈਨੂੰ ਇਹਨਾਂ ਦਾ ਹਮੇਸ਼ਾ ਸਹੀ ਰਿਹਾ। ਜਿੱਥੇ ਵੀ ਗਏ ਗਏ ਆ, ਮੈਂ ਨਾਲ ਲੈ ਗਈ ਇਹਨਾਂ ਦੇ। ਅੱਛਾ, ਪੰਜਾਬ ਯੂਨੀਵਰਸਿਟੀ ਸਰਵਿਸ ਕੀਤੀ, ਉਹ ਵੀ ਮੈਂ ਨਾਲ ਹੀ ਰਹੀ ਹਾਂ। ਹੁਣ ਵੀ ਜਦੋਂ ਇਹਨਾਂ ਦਾ ਵਾਈਵਾ ਵਗੈਰਾ ਹੁੰਦਾ ਆ ਜਾਂ ਇਹਨਾਂ ਦੀ ਆਪਣੀ ਕੋਈ ਕਿਸੇ ਜਗ੍ਹਾ 'ਤੇ ਜਾਣਾ ਹੁੰਦਾ, ਮੈਂ ਹਮੇਸ਼ਾ ਇਹਨਾਂ ਦੇ ਨਾਲ ਰਹਿੰਦੀ ਹਾਂ ਔਰ ਬੜੀ ਖੁਸ਼ ਰਹਿੰਦੀ ਹਾਂ।
ਜੇ ਮੈਂ ਆਪਣੇ ਰਿਸਪੈਕਟਡ ਪੇਰੈਂਟਸ ਬਾਰੇ ਗੱਲ ਕਰਾਂ ਤਾਂ ਫਾਦਰ ਸਾਹਿਬ ਤੋਂ ਮੈਂ discipline, commitment, dedication, humility ਦੀ ਹਿਊਮਨ ਵੈਲਿਊ ਸਿੱਖੀਆਂ ਕਿ ਜੋ ਵੀ ਮੈਂ ਆਪਣੀ ਲਾਈਫ 'ਚ ਅਚੀਵ ਕੀਤਾ ਹੈ, ਥੋੜ੍ਹਾ ਬਹੁਤ, ਕੋਈ ਮੈਂ ਬਹੁਤ ਅਚੀਵ ਨਹੀਂ ਕੀਤਾ, ਉਹ ਸਭ ਮੇਰੇ ਮਾਤਾ ਪਿਤਾ ਨੇ ਜੋ ਹਿਊਮਨ ਵੈਲਿਊਜ਼ ਮੈਨੂੰ ਇੰਪਾਰਟ ਕੀਤੀਆਂ, ਉਹਦੀ ਵਜ੍ਹਾ ਨਾਲ ਹੈ। ਔਰ ਜੋ ਇਹਨਾਂ ਦਾ ਕੰਟਰੀਬਿਊਸ਼ਨ ਹੈ ਸਮਾਜ ਦੀ ਤਰਫ, ਉਹ ਬਹੁਤ ਵੱਡਾ ਹੈ ਔਰ ਮੈਂ ਆਪਣੇ ਬੈਸਟ ਰਿਗਾਰਡਸ ਔਰ ਬੈਸਟ ਵਿਸ਼ਿਜ਼ ਆਪਣੇ ਪੇਰੈਂਟਸ ਲਈ ਦਿੰਦਾ।
जहाँ तक मेरे पेरेंट्स का सवाल है, मैंने उनसे डेडिकेशन और कमिटमेंट सीखा है। इस उम्र में भी वो इतने हार्ड वर्किंग और एक्टिव हैं। वो हमारे लिए मोटिवेशन और इंस्पिरेशन का सोर्स हैं।
My grandparents have always pampered me ever since I was a little boy. They have lent me in, in endless love, prosperity, wisdom, and much more. I feel very thankful for my grandparents and very and with very pride I will, I am speaking about them.
Doctor ਸਾਹਿਬ ਕਹਿੰਦੇ ਨੇ ਕਿ ਹਰ ਇੱਕ ਕਾਮਯਾਬ ਮਰਦ ਦੇ ਪਿੱਛੇ ਇੱਕ ਔਰਤ ਦਾ ਹੱਥ ਹੁੰਦਾ, ਔਰ ਜਦੋਂ ਉਹ ਅਰਧਾਂਗਣੀ ਹੋਵੇ, ਮਤਲਬ ਆਪਣੀ ਘਰ ਵਾਲੀ ਹੋਵੇ, ਤਾਂ ਸੋਨੇ ਤੇ ਸੁਹਾਗਾ ਹੋ ਜਾਂਦਾ ਹੈ ਨਾ।
ਹਾਂਜੀ ਜੀ, ਬਿਲਕੁਲ ਜੀ,
ਮਾਵਾਂ ਤੇ ਹਮੇਸ਼ਾ ਹੀ ਬੱਚਿਆਂ ਨੂੰ ਅੱਗੇ ਵਧਦੀਆਂ ਵੇਖਦੀਆਂ ਨੇ, ਤੇ ਜਿਹੜੀ ਅਰਧਾਂਗਣੀ ਹੁੰਦੀ ਹੈ ਨਾ, ਉਹਨੂੰ ਵੀ ਸਭ ਤੋਂ ਜ਼ਿਆਦਾ ਖੁਸ਼ੀ ਹੁੰਦੀ ਮਾਂ ਤੋਂ ਬਾਅਦ।
ਜੀ ਜੀ।
ਤੁਹਾਡੀ ਜਿਹੜੀ ਧਰਮ ਪਤਨੀ ਨੇ, ਕਿ ਉਹ ਵੀ ਕਿਸੇ ਜੌਬ ਤੇ ਰਹੇ ਨੇ ਜਾਂ ਉਹਨਾਂ ਨੇ ਘਰ ਦੇ ਵਿੱਚ ਰਹਿ ਕੇ ਘਰ ਸੰਭਾਲਿਆ?
ਮੇਰਾ ਖਿਆਲ ਹੈ ਕਿ ਮੇਰੀ ਕਾਮਯਾਬੀ ਦੇ ਵਿੱਚ ਇਹਨਾਂ ਦਾ ਬਹੁਤ ਜ਼ਿਆਦਾ ਯੋਗਦਾਨ ਹੈ, ਰੋਲ ਹੈ।
ਜੀ
ਔਰ ਜਦੋਂ ਮੈਨੂੰ ਯਾਦ ਆ ਕਿ ਜਦੋਂ ਮੈਂ ਪੀ ਐਚ ਡੀ ਕਰਦਾ ਸੀ ਕਰਨਾਲ, ਤੋ ਡੇਟਾ ਕਲੈਕਸ਼ਨ ਮੈਂ ਕਰਕੇ ਲਿਆਉਂਦਾ ਸੀ, ਟੈਬੂਲੇਸ਼ਨ ਇਹ ਕਰ ਲੈਂਦੀ ਸੀਗੀ।
ਜੀ
ਅਤੇ ਹਰ ਪੱਖੋਂ ਮਤਲਬ ਬੱਚਿਆਂ ਨੂੰ ਸਾਂਭ ਕੇ ਵੀ, ਸਭ ਕੁਛ ਕਰਕੇ ਵੀ, ਇਹਨਾਂ ਦਾ ਮਤਲਬ ਘਰ ਦਾ ਸਾਂਭਣਾ ਕਰਨਾ ਅਤੇ ਮਤਲਬ ਬਹੁਤ ਜ਼ਿਆਦਾ ਇੰਨੀ ਮਦਦ ਕੀਤੀ ਹੈ ਅਤੇ ਮੈਂ ਸਾਡਾ ਟਾਈਮ ਬਹੁਤ ਅੱਛਾ ਨਿਕਲਿਆ ਹੈ।
ਜੀ ਡਾਕਟਰ ਸਾਹਿਬ, ਇੱਕ ਗੱਲ ਨਾ ਅਕਸਰ ਕਹਿੰਦੇ ਨੇ ਕਿ ਰੀਟਾਇਰ, ਮੈਂ ਵੈਸੇ ਇਸ ਸ਼ਬਦ ਨੂੰ ਮੰਨਦੀ ਨਹੀਂ ਹੈਗੀ ਵੀ ਬੰਦਾ ਰਿਟਾਇਰ ਹੋ ਜਾਂਦਾ, ਬਹੁਤ ਕੁਝ ਹੋਰ ਅੱਗੇ ਸਿੱਖਣ ਦੀ ਲਾਲਸਾ ਵੱਧ ਜਾਂਦੀ ਹੈ।
ਹੂੰ ਹਾਂਜੀ ਹਾਂਜੀ
ਰਿਟਾਇਰ ਜਦੋਂ ਇੱਕ ਬੰਦੇ ਦੇ ਸੱਠ ਸਾਲ ਦੀ ਉਮਰ ਤੋਂ ਬਾਅਦ ਜਾਂ ਅਠਵੰਜਾ ਸਾਲ ਦੀ ਉਮਰ ਤੋਂ ਬਾਅਦ ਇਹ ਸ਼ਬਦ ਲੱਗ ਜਾਂਦਾ ਤੇ ਕਹਿੰਦੇ ਇੱਕ ਵੱਖਰੀ ਜਿਹੀ ਫੀਲਿੰਗ ਆਉਣ ਲੱਗ ਪੈਂਦੀ ਹੈ ਤੇ ਬੰਦਾ ਆਪਣੇ ਆਪ ਨੂੰ ਬੁੱਢਾ ਸਮਝਣ ਲੱਗ ਪੈਂਦਾ।
ਜੀ।
ਤੁਸੀਂ ਕੀ ਆਪਣੇ ਆਪ ਵਿੱਚ ਬਦਲਾਅ ਮਹਿਸੂਸ ਕੀਤੇ ਜਦੋਂ ਰਿਟਾਇਰ ਹੋਏ?
ਨਹੀਂ, ਮੈਂ ਤੋ ਮੰਨ ਲਓ ਹੈ ਨਾ ਕਿ I am retired but not tired.
ਹੂੰ
ਇੱਦਾਂ ਹੈ, ਰਿਟਾਇਰਮੈਂਟ ਤੋਂ ਬਾਅਦ ਮੈਂ ਦੋ ਸਾਲ
ਜੀ
ਐਕਸਟੈਂਸ਼ਨ ਪ੍ਰੈਕਟੀਸ਼ਨਰ ਰਿਹਾ ਪੰਜਾਬ ਡੇਅਰੀ ਡਿਵੈਲਪਮੈਂਟ ਬੋਰਡ ਦੇ ਵਿੱਚ, ਅਤੇ ਮੈਂ ਮਤਲਬ ਸਾਰੇ ਪੰਜਾਬ ਦੇ ਵਿੱਚ ਡੇਅਰੀ ਦੀਆਂ ਟ੍ਰੇਨਿੰਗਾਂ ਕਰਾਈਆਂ, ਬਹੁਤ ਗਾਈਡ ਕੀਤਾ। ਮੇਰਾ ਟਾਈਮ ਬਹੁਤ ਅੱਛਾ ਦੋ ਸਾਲ ਨਿਕਲੇ।
ਜੀ।
ਉਹ ਤੋਂ ਬਾਅਦ ਗਵਰਨਰ ਆਫ ਹਰਿਆਣਾ ਨੇ ਮੈਨੂੰ state level P B R Punjab people's biodiversity board ਦੇ ਵਿੱਚ ਮੈਨੂੰ ਦੋ ਸਾਲ ਨੌਕਰੀ ਦਿੱਤੀ। ਮੈਂ ਉਹ ਹਰਿਆਣੇ ਦੇ ਵਿੱਚ ਸਾਰੇ ਪਿੰਡਾਂ ਦੇ ਵਿੱਚ ਘੁੰਮਿਆ, ਸਾਰੇ ਆਪਣੇ ਪੀਪਲਜ਼ ਬਾਇਓਡਾਇਵਰਸਿਟੀ ਰਜਿਸਟਰ ਬਣਾਏ ਆ।
ਜੀ।
ਮੇਰਾ ਤਾਂ ਇਹ ਸੋਚਣਾ ਹੈ ਕਿ ਬਈ ਤੁਸੀਂ ਚਲੋ ਆਪਾਂ ਪੋਲੂਸ਼ਨ ਦੀ ਗੱਲ ਕਰਦੇ ਹਾਂ, ਆਪਾਂ ਤਾਂ ਆਪਣੇ ਮਾਇੰਡ ਜਾਂ ਦਿਮਾਗ ਨੂੰ ਪੋਲਿਊਟ ਕਰੀ ਜਾਂਦੇ ਹਾਂ।
ਜੀ।
ਮੰਨ ਲਓ ਤੁਹਾਡੇ ਖਿਆਲਾਤ ਇੰਨੇ ਵਧੀਆ ਚਾਹੀਦੇ ਕਿ ਰਾਤ ਨੂੰ ਮੰਨ ਲਓ ਪੈਂਦਿਆਂ ਸਾਰ ਪੰਜ ਮਿੰਟ ਮਗਰੋਂ ਨੀਂਦ ਆ ਜਾਣੀ ਚਾਹੀਦੀ। ਮੈਨੂੰ ਇਸ ਤਰ੍ਹਾਂ ਹੀ ਨੀਂਦ ਆ ਜਾਂਦੀ ਹੈ, ਮੈਨੂੰ ਕੋਈ ਫਿਕਰ ਨਹੀਂ।
ਜੀ।
ਮੈਂ ਲੋਕਾਂ ਦਾ ਭਲਾ ਹੀ ਕੀਤਾ।
ਜੀ।
ਸਿਲੈਕਸ਼ਨ ਦੇ ਵਿੱਚ ਵੀ ਜਾਂਦਾ ਤਾਂ ਹਰ ਇੱਕ ਦੀ ਸਿਲੈਕਸ਼ਨ ਮਤਲਬ ਕੋਸ਼ਿਸ਼ ਹੁੰਦੀ ਹੈ। ਫਿਰ ਪੀ ਆਰ ਡੀ ਦਾ ਥੀਸਿਸ ਆਉਂਦਾ ਹੈ, ਉਹਦਾ ਮੈਂ ਵਾਈਵਾ ਲੈਂਦਾ ਹੈ, ਬਹੁਤ ਅੱਛੀ ਤਰ੍ਹਾਂ ਵਾਈਵਾ ਲੈਂਦਾ ਹੈ, ਔਰ ਮੈਂ ਕਦੀ ਵੀ ਜ਼ਿੰਦਗੀ ਦੇ ਵਿੱਚ ਕਿਸੇ ਬੱਚੇ ਨੂੰ ਫੇਲ ਨਹੀਂ ਕੀਤਾ।
ਜੀ।
ਮੇਰਾ ਇਹ ਮਤਲਬ ਤਜਰਬਾ ਹੈ ਕਿ ਜਿਹੜਾ ਤਿੰਨ ਚਾਰ ਸਾਲ ਪੀ ਐਚ ਡੀ ਕਰਦਾ ਬੱਚਾ, ਉਹ ਇੱਕ ਟ੍ਰੇਨਿੰਗ ਹੈ।
ਜੀ।
ਉਹਦੇ ਵਿੱਚ ਤੁਸੀਂ ਉਹਨੂੰ ਸਾਇੰਸਦਾਨ ਤੋਂ ਬਣਾ ਨਹੀਂ ਰਹੇ ਅਤੇ ਸਾਰੀ ਜ਼ਿੰਦਗੀ ਉਹਨੇ ਇਹੀ ਕੰਮ ਕਰਨਾ ਹੈ। ਮਤਲਬ ਪੋਜ਼ੀਟਿਵ ਐਟੀਟਿਊਡ ਰੱਖ ਕੇ ਮੈਂ ਹਮੇਸ਼ਾ ਹੀ ਚੱਲਦਾ ਹਾਂ, ਔਰ ਮੈਂ ਇਹ ਕਹਿੰਦਾ ਵੀ ਜੇ ਕਿਸੇ ਦੇ ਕਿਸੇ ਦਾ ਭਲਾ ਕਰਦੇ ਤਾਂ ਤੁਹਾਡੇ ਨੰਬਰ ਆਪਣੇ ਵੱਧਦੇ ਆ।
ਬਿਲਕੁਲ। ਡਾਕਟਰ ਏ ਪੀ ਜੇ ਅਬਦੁਲ ਕਲਾਮ ਜੀ ਦਾ ਵੀ ਜ਼ਿਕਰ ਤੁਹਾਡੇ ਨਾਲ ਜ਼ਰੂਰ ਹੁੰਦਾ ਹੈ ਕਿ ਤੁਸੀਂ ਉਹਨਾਂ ਦੇ ਨਾਲ ਮੀਟਿੰਗਸ ਔਰ ਬੜੀਆਂ ਸਾਰੀਆਂ ਮੁਲਾਕਾਤਾਂ ਵੀ ਕੀਤੀਆਂ ਨੇ। ਉਹ ਕਿੱਸਾ ਜਿਹੜਾ ਸਾਡੇ ਨਾਲ ਜ਼ਰੂਰ ਸਾਂਝਾ ਕਰੋ।
ਜੀ। ਉਹ ਇਸ ਤਰ੍ਹਾਂ ਸੀਗਾ ਜੀ, ਮੈਂ assistant director general K V K I C R ਦੇ ਵਿੱਚ ਕ੍ਰਿਸ਼ੀ ਭਵਨ ਸੀਗਾ, ਪੋਸਟਡ ਸੀਗਾ, ਅਤੇ ਉਹਨਾਂ ਦੀ ਜਿਹੜੀ ਵਿਜਿਟ ਸੀ ਚਿੱਤਰਕੋਟ ਕੇ ਵੀ ਕੇ ਦੇ ਵਿੱਚ ਸੀਗੀ, ਅਤੇ ਉਹਦੇ ਵਿੱਚ ਡੀ ਜੀ ਸਾਹਿਬ ਨੇ ਮੈਨੂੰ ਨੋਮੀਨੇਟ ਕੀਤਾ ਵੀ ਤੂੰ ਜਾ ਕੇ ਉੱਥੇ ਨੁਮਾਇਸ਼ ਵਗੈਰਾ ਲੱਗਣੀ ਹੈਗੀ ਹੈ ਅਤੇ ਕਲਾਮ ਸਾਹਿਬ ਨੂੰ ਤੁਸੀਂ ਉਹ ਸਾਰਾ ਮਤਲਬ ਕੰਡਕਟ ਵਿਜਿਟ ਕਰਨੀ ਹੈ।
ਜੀ। ਜੀ।
ਤਾਂ ਮੈਂ ਇੱਕ ਰਾਤ ਪਹਿਲਾਂ ਚਲਾ ਗਿਆ ਸੀਗਾ ਉੱਥੇ। ਉੱਥੇ ਕੇ ਵੀ ਕੇ ਦਾ ਸਟਾਫ ਵੀ ਸੀਗਾ ਅਤੇ ਬਹੁਤ, ਕਿਉਂਕਿ ਉਹ ਟਰਾਈਬਲ ਏਰੀਆ ਸਾਰਾ ਹੈਗਾ ਅਤੇ ਟਰਾਈਬਲ ਏਰੀਆ ਨੂੰ ਕਿਸ ਤਰ੍ਹਾਂ ਬੜ੍ਹਾਉਣਾ, ਮੰਨ ਲਓ ਕੇ ਵੀ ਕੇ ਪੂਰਾ ਕੰਮ ਕਰ ਰਿਹਾ ਸੀਗਾ, ਅਤੇ ਉੱਥੇ ਦੇ ਜਿਹੜੇ ਲੇਡੀਜ਼ ਸੀਗੀਆਂ ਜਾਂ ਫਾਰਮਰ ਸੀ ਜਾਂ ਪੰਚਾਇਤ ਸੀਗੀ, ਉਹਨਾਂ ਦੇ ਬੈਠ ਕੇ ਬੈਠ ਕੇ ਮੰਨ ਲਓ ਕਲਾਮ ਸਾਹਿਬ ਨੇ ਆਪਣਾ ਲੰਚ ਕੀਤਾ ਉੱਥੇ। ਮੈਨੂੰ ਯਾਦ ਆ, ਉਹ ਵਿਜਿਟ ਮੇਰੀ ਇੱਕ ਮੰਨ ਲਓ ਯਾਦਗਾਰ ਵਿਜਿਟ ਰਹੀ ਹੈ।
ਜੀ। ਜੀ ਜੀ।
ਬਾਕੀ ਇਹ ਆ ਕਿ ਚਲੋ ਮੈਨੂੰ ਰਾਸ਼ਟਰੀ ਗੌਰਵ ਅਵਾਰਡ ਵੀ ਮਿਲਿਆ ਜੀ, ਚੌਧਰੀ ਚਰਨ ਸਿੰਘ ਅਵਾਰਡ ਵੀ ਮਿਲਿਆ ਹੈ।
ਜੀ।
ਹਾਂਜੀ, ਉਹ ਤੋਂ ਬਾਅਦ ਆਪਣਾ ਇੱਕ ਕੁਰੂਕਸ਼ੇਤਰ ਯੂਨੀਵਰਸਿਟੀ ਨੇ ਐਕਸਲੈਂਸ ਇਨ ਸਾਇੰਸ ਵੀ ਦਿੱਤਾ ਹੈ। ਹਾਂਜੀ, ਬਾਕੀ ਮਾਰਕਿਊਜ਼ ਹੂਜ਼ ਹੂਜ਼ ਵੀ ਮੇਰਾ ਨਾਂ ਹੈਗਾ ਆ।
ਜੀ।
ਅਤੇ ਇਸ ਤਰ੍ਹਾਂ ਕਰਕੇ International Man of the Year, International Man of the Millennium, ਤੇ ਇਸ ਤਰ੍ਹਾਂ ਕਾਫੀ ਮਤਲਬ ਚਲੋ ਮੇਰਾ ਕੰਮ ਸੀਗਾ ਅਤੇ ਮੈਨੂੰ ਥੋੜ੍ਹਾ ਮਾਣ ਮਿਲਿਆ, ਮੈਨੂੰ ਬਹੁਤ ਖੁਸ਼ੀ ਹੈ ਮਤਲਬ।
ਜੀ। ਸਰ, ਕੋਈ ਕਹਿੰਦੇ ਕਿ ਹਮੇਸ਼ਾ ਨਾ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਘਟਨਾ ਇਹੋ ਜਿਹੀ ਜ਼ਰੂਰ ਵਾਪਰਦੀ ਹੈ ਜਿਹਦੇ ਤੋਂ ਬੰਦਾ ਇੱਕ ਤਾਂ ਅੱਗੇ ਵਧਣ ਦੀ ਕੋਸ਼ਿਸ਼ ਕਰਦਾ, ਦੂਸਰਾ ਉਹ ਕਦੇ ਵੀ ਸਾਰੀ ਜ਼ਿੰਦਗੀ ਭੁੱਲਦਾ ਨਹੀਂ ਹੈ। ਕੋਈ ਤੁਹਾਡੇ ਨਾਲ ਇਹੋ ਜਿਹਾ ਇਨਸੀਡੈਂਟ ਵਾਪਰਿਆ?
ਹਾਂਜੀ ਹਾਂਜੀ ਹਾਂ ਨੀਤੂ ਜੀ, ਜ਼ਰੂਰ ਇੰਸੀਡੈਂਟ ਜਾਂ ਸੁਨਹਿਰੀ ਯਾਦਾਂ ਹੈ ਥੋੜ੍ਹੀਆਂ।
ਜੀ।
ਮੈਂ ਜਦ ਸੱਤਵੀਂ ਅੱਠਵੀਂ 'ਚ ਪੜ੍ਹਦਾ ਸੀਗਾ ਲਾਂਬੜੇ, ਅਤੇ ਜ਼ਿਆਦਾ ਸਾਡੇ ਫਾਦਰ ਸਾਹਿਬ ਨੇ ਮੱਝਾਂ ਗਾਈਆਂ ਰੱਖੀਆਂ ਹੁੰਦੀਆਂ ਸੀਗੀਆਂ, ਅਤੇ ਮੈਂ ਔਰ ਮਾਤਾ ਜੀ ਪੱਠੇ ਲੈਣ ਗਏ ਥੋੜ੍ਹੇ ਖੇਤਾਂ ਦੇ ਵਿੱਚ, ਅਤੇ ਮਾਤਾ ਜੀ ਇੱਕਦਮ ਕਿਸੇ ਨਾਲ ਗੱਲ ਕਰੀ ਜਾਵੇ, ਮੈਂ ਆਲੇ ਦੁਆਲੇ ਦੇਖਾਂ ਵੀ ਕਿਹਦੇ ਨਾਲ ਗੱਲ ਕਰ ਰਹੀ ਹੈ, ਅਤੇ ਪਤਾ ਲੱਗਾ ਵੀ ਉਹ ਪਰਮਾਤਮਾ ਦੇ ਨਾਲ ਲੀਨ ਆ, ਜੁੜੀ ਹੋਈ ਆ, ਗੱਲਾਂ ਕਰ ਰਹੀ ਆ।
ਜੀ, ਜੀ।
ਉੱਥੋਂ ਮੈਨੂੰ ਕਾਫੀ ਇੰਸਪੀਰੈਂਸ ਮਿਲੀ ਕਿ ਬਈ ਚਲੋ ਮਾਲਕ ਦੀ ਸਾਡੇ 'ਤੇ ਬੜੀ ਕਿਰਪਾ ਹੈ ਅਤੇ ਅਸੀਂ ਵੀ ਅੱਗੇ ਲੰਘ ਸਕਦੇ ਹਾਂ।
ਜੀ।
ਬਾਕੀ ਇਹ ਆ ਕਿ ਪੰਜ ਸੱਤ ਸੱਤਵੀਂ ਅੱਠਵੀਂ ਜਦੋਂ ਮੈਂ ਪੜ੍ਹਦਾ ਸੀ ਅਤੇ ਇੱਕ ਮਹੀਨਾ ਪੂਰਾ ਮੀਂਹ ਦਿਨ ਰਾਤ ਚੌਵੀ ਘੰਟੇ ਪਿਆ, ਪਾਣੀ ਪਾਣੀ ਹੋ ਗਿਆ ਔਰ ਕੋਈ ਪਸ਼ੂਆਂ ਲਈ ਚਾਰਾ ਨਹੀਂ, ਕੋਈ ਕੁਛ ਨਹੀਂ, ਔਰ ਕੱਚੇ ਮਕਾਨ ਹੁੰਦੇ ਸੀ ਉਸ ਵੇਲੇ, ਕੁਛ ਮਕਾਨ ਗਿਰਨੇ ਵੀ ਸ਼ੁਰੂ ਹੋ ਗਏ।
ਜੀ,
ਉਹ ਵੀ ਇੱਕ ਮੈਨੂੰ ਮੇਰੀ ਜ਼ਿਹਨ ਦੇ ਵਿੱਚ ਬਹੁਤ ਉਹ ਯਾਦ ਹੈਗਾ ਆ ਕਿ ਬਈ ਇਸ ਤਰ੍ਹਾਂ ਕਰਕੇ। ਹਾਂਜੀ,
ਅਸੀਂ ਨਾ ਤੁਹਾਡੀ ਜ਼ਿੰਦਗੀ ਤੋਂ ਬਹੁਤ ਕੁਝ ਸਿੱਖਿਆ, ਬੜੀਆਂ ਸਾਰੀਆਂ ਪ੍ਰੇਰਣਾ ਨੇ ਜਿਹੜੀਆਂ ਤੁਹਾਡੇ ਤੋਂ ਲਈਆਂ ਜਾ ਸਕਦੀਆਂ ਨੇ। ਸਾਡੀ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਚਾਹੀਦਾ ਕਿ ਆਪਣਾ ਕੋਈ ਟੀਚਾ ਬਣਾਉਣ ਕਿ ਕੀ ਕਿੱਥੇ ਉਹ ਪਹੁੰਚਣਾ ਚਾਹੁੰਦੇ, ਕੀ ਕਰਨਾ ਚਾਹੁੰਦੇ ਆ, ਔਰ ਸੁਬਾਹ ਉੱਠ ਕੇ ਉਸ ਚੀਜ਼ ਬਾਰੇ ਸੋਚਣਾ ਹੈਗਾ, ਔਰ ਉਹ ਤੁਹਾਡੇ ਜਿਹੜੇ ਪੈਰ ਹੈਗੇ ਉਸ ਸਾਈਡ 'ਤੇ ਜਾਣ ਜਿਹੜਾ ਤੁਹਾਡਾ ਮੰਤਵ ਹੈ ਵੀ ਕੈਸੇ ਤੁਸੀਂ ਅਚੀਵ ਕਰ ਸਕਦੇ ਹੋ। ਅਤੇ ਮੇਰਾ ਖਿਆਲ ਆ ਮਾਲਕ ਦੀ ਕਿਰਪਾ ਹੋਏਗੀ ਔਰ ਸਾਰੇ ਨੌਜਵਾਨ ਕਾਮਯਾਬ ਹੋਣਗੇ। ਔਰ ਮਿਹਨਤ ਕਰਨੀ ਚਾਹੀਦੀ ਹੈ, ਕੰਮ ਕਰਨਾ ਚਾਹੀਦਾ, ਮਾਂ ਪਿਓ ਦਾ ਕਹਿਣਾ ਮੰਨਣਾ ਚਾਹੀਦਾ ਔਰ ਆਪਣੇ ਟੀਚਰਾਂ ਦਾ ਵੀ ਰਿਸਪੈਕਟ ਕਰਨੀ ਚਾਹੀਦੀ ਹੈ।
ਡਾਕਟਰ ਸਾਹਿਬ, ਬਹੁਤ ਕੁਝ ਸਿੱਖਣ ਨੂੰ ਮਿਲਿਆ ਅੱਜ ਤੁਹਾਡੇ ਕੋਲੋਂ ਔਰ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ, ਉਮੀਦ ਹੈ ਕਿ ਉਹਨਾਂ ਨੇ ਵੀ ਬਹੁਤ ਕੁਝ ਸਿੱਖਿਆ ਹੋਵੇਗਾ। ਸੋ ਬਹੁਤ ਵਧੀਆ ਲੱਗਾ ਗੱਲਬਾਤ ਕਰਨ ਦੇ ਵਾਸਤੇ ਔਰ ਇਹ ਆਪਣਾ ਕੀਮਤੀ ਸਮਾਂ ਦੇਣ ਦੇ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸ਼ੁਕਰੀਆ ਜੀ।